ਤੂੰ ਜਾਣਾ ਮਾਨਸਾ?
ਫਿਰ ਸ- ਮੈਨੂੰ ਲੈ ਚੱਲੀ
ਤੂੰ ਘਰੇ ਰਹੀਂ ਯਾਰ।
ਉਹ ਕੀ ਖਾਣਾ ਬਾਬਾ, ਜਮਾ ਠੰਡ ਹੀ ਨਹੀਂ ਮੰਨਦਾ ਯਾਰ ਤੂੰ।
ਕਿੱਡੇ ਕਿੱਡੇ ਲੀਡ। ਓਹੋ ਬਾਬਾ, ਇੱਥੇ ਮੱਖੀਆਂ ਜਿਵੇਂ ਉੱਡੀ ਉੱਡੀ ਕਿਤੇ ਕੇਸ ਤਾਂ ਨਹੀਂ ਕਰ ਰਿਹਾ ਬਾਬਾ?
ਲੱਗਦਾ ਚਾਦਰ।
ਲੈ ਸਾਗ ਲਿਆਂਦਾ ਹੁਣ।
ਠੀਕ ਹੈ।
ਐ ਕਰ, ਕੰਡੇ ਵਾਲੀ ਬਣਾ ਲੈ ਚਾਹ।
ਠੀਕ ਹੈ।
ਮੈਂ ਨਹਾਉਣਾ, ਠੀਕ ਹੈ ਕਿ ਨਹੀਂ?
ਭੁੱਕੀ ਬਣੀ ਜਾਂਦਾ?
ਹੈਂ?
ਭੁੱਕੀ ਬਣੀ ਜਾਂਦੀ।
ਆਹ ਸਮਾਨ ਪਾ ਕੇ ਕਾੜਾ ਕਰਨੀ।
ਠੀਕ ਹੈ।
ਫਿਰ ਮੈਡਮ ਨੂੰ ਸਾਗ ਬਣਾ ਕੇ ਆਵਾਂਗੇ। ਤੂੰ ਜਾਣਾ ਮਾਨਸਾ?
ਫਿਰ ਸ- ਮੈਨੂੰ ਲੈ ਚੱਲੀ ਉਹ ਕੌਣ ਸਰਦਾਰ, ਮੈਨੂੰ ਲੈ ਮੈਂ ਕੀ ਕਰੂੰ ਕੱਲੇ ਕਰ?
ਤੂੰ ਘਰੇ ਰਹੀਂ ਯਾਰ। ਉਹ ਮੈਂ ਫੜਾਇਆ। ਉਹ ਗੱਲ ਸੁਣੋ, ਸਾਗ ਹੀ ਦੇਖਣਾ ਮੈਂ ਫੜਾਇਆ ਹੁੰਦਾ, ਮੈਂ ਜਾਣ ਆਉਣ ਕਰੂੰਗਾ। ਮੈਂ ਨਹਾ ਲਾ, ਤੂੰ ਐ ਕਰ ਕਾੜੀ ਬਣਾ ਚਾਹ ਕਰ ਹਿੰਮਤ ਨਾਲ।
ਦੇਖ ਲੈ ਸਰਦਾਰ।
ਉਹ ਆਇਆ ਆਇਆ, ਤੂੰ ਹਿੰਮਤ ਨਾਲ ਬਣਾ ਚਾਹ ਕਾੜੀ, ਠੀਕ ਹੈ?
ਉਹ ਮੈਨੂੰ ਖਵਾ ਲਈ ਕੁਛ ਨਾਲੇ
ਉਹ ਨਹੀਂ, ਕੁਛ ਨਹੀਂ ਹੁੰਦਾ, ਤੂੰ ਹਿੰਮਤ ਨਾਲ ਚੱਲ ਮਾੜਾ ਜਿਹਾ।
ਠੀਕ ਹੈ।
ਠੀਕ ਹੈ ਕਿ ਨਹੀਂ?
ਠੀਕ ਹੈ।
ਤੇ ਚਾਹ ਬਣਾ ਕਾੜੀ ਕਰ।
ਠੀਕ ਹੈ ਸਰਦਾਰ।
ਗੱਲ ਸੁਣ।
ਹਾਂ ਸਰਦਾਰ।
ਆਹ ਪੱਗ ਬੰਨ ਲੂੰ ਮੈਂ ਕਹਿੰਦਾ ਮੈਂ ਯਾਰ।
ਬੰਨ ਲੈ ਸਰਦਾਰ, ਵਧੀਆ, ਬਹੁਤ ਵਧੀਆ, ਬਹੁਤ।
ਵਧੀਆ ਰਹੂ। ਮਾੜਾ ਜਿਹਾ ਟਾਵਰ ਜੀ ਬਣ ਜਾਂਦੀ ਹੈ।
ਠੀਕ ਹੈ, ਹਾਂ।
ਹੈਂ?
ਸਹੀ ਗੱਲ ਹੈ ਸਰਦਾਰ, ਸਹੀ।
ਸੋਹਣੀ ਆ ਪੱਗ, ਵਧੀਆ। ਠੀਕ ਹੈ।
ਜਮਾ ਸਰਦਾਰ, ਵਧੀਆ।
ਆ ਆਪਣਾ ਸਾਗ ਪਿਆ ਹੈ, ਮੈਂ ਨਹਾ ਕੇ ਆਉਣਾ।
ਬਸ ਠੀਕ ਹੈ ਸਰਦਾਰ।
ਮੈਂ ਨਹਾਉਣਾ, ਠੀਕ ਹੈ, ਤੇ ਤੂੰ ਬੱਚਾ ਤੂੰ ਬਣਾ ਨਿਗਾ ਰੱਖ ਮੜੀ ਜੀ।
ਵਾਹ ਵਾਹ, ਜਾ ਜਾ ਸਰਦਾਰ ਮੈਂ।
ਠੀਕ ਹੈ ਨੀ? ਹਾਂ, ਮੈਂ ਨਹਾ ਕੇ ਆ ਗਿਆ। ਬੰਨ ਲਾ ਪੱਗ ਬੋਦੀ।
ਠੀਕ ਹੈ।
ਉਹ ਆਈ ਉਹ ਕਿੱਧਰ ਪਾਈ ਬੈਠਾ ਹੋਈ।
ਉਹ
ਆ ਭੈਣ ਐ ਬੁਗੜੀ, ਐ ਬੁਗੜੀ, ਉਹ ਮਲਾ, ਉਹ ਬੁਗੜੀ, ਬੜਾ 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 ਮੋਹ ਕਰਦਾ ਮੇਰੇ ਤਾਂ ਕੰਜਰੇ, ਬੜਾ ਮੋਹ ਕਰਦਾ।
ਨੌ ਕੁ ਵਜੇ ਚੱਲੇ ਸੀ।
ਅੱਛਾ ਅੱਛਾ, ਫਿਰ ਵੀ ਸ਼ਾਮ ਹੋ ਗਈ ਨਾ ਆਉਂਦੇ ਆਉਂਦੇ।
ਹਾਂਜੀ।
ਹੂੰ, ਤੇ ਹੋਰ ਪੁੱਤ?
ਹੋਰ ਵਧੀਆ ਸਾਰੇ।
ਵਧੀਆ, ਠੀਕ ਠਾਕ ਪਹੁੰਚ ਗਿਆ?
ਹਾਂਜੀ ਹਾਂਜੀ।
ਤੂੰ ਫੋਨ ਕਰ ਦੇਣਾ ਸੀ, ਉੱਥੋਂ ਲੈ ਆਉਂਦੇ ਜਾ ਕੇ। ਫਿਰ।
ਮੈਂ ਕਿਹਾ ਚੱਲ ਭੂਆ ਨੂੰ ਸਰਪ੍ਰਾਈਜ਼ ਦੇਵਾਂਗੇ, ਤਾਂ ਕਰਕੇ ਨਹੀਂ ਦੱਸਿਆ ਜੀ।
ਅੱਛਾ ਅੱਛਾ ਪੁੱਤਰ।
ਲੈ ਸਰਦਾਰ ਤਾਂ ਭੱਗ ਗਿਆ ਨਹਾਉਣ, ਆਪਾਂ ਚੱਲੀਏ। ਪੱਗ ਤਾਂ ਐ ਕੱਢ ਕੇ ਲੈ ਜਿਵੇਂ ਮਕਲਾਵੇ ਜਾਣਾ ਹੁੰਦਾ। ਲੈ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਟੱਪ ਚੱਲ, ਉਹਦਾ ਕੀ ਪਤਾ ਲੱਗਾ। ਸਰਦਾਰ ਨੂੰ ਤਾਂ ਨਾਲ ਲੈਂਦੇ, ਟੱਪ ਚੱਲ ਟਾਈਮ ਨਾਲ। ਆਹ, ਅੱਜ ਤਾਂ ਸਰਦਾਰ ਨੇ ਤਾਂ ਗੱਲ ਹੀ ਬਣਾਤੀ ਕੱਪੜਿਆਂ ਦੀ ਜਮਾ। ਮੈਨੂੰ ਲੱਗਦਾ ਮੈਡਮ ਨੂੰ ਵੀ ਪਤਾ ਹੀ ਨਹੀਂ ਲੱਗਣਾ ਦੇਖ ਕੇ ਵੀ ਇਹ ਉਹੀ ਹੈ।
ਉਹ ਕੀ ਖਾਣਾ ਬਾਬਾ, ਜਮਾ ਠੰਡ ਹੀ ਨਹੀਂ ਮੰਨਦਾ ਯਾਰ ਤੂੰ।
ਸੁੱਕਾ ਮਾਲ ਛਕੀਦਾ ਬੱਚਾ, ਬੱਚਾ ਠੰਡ ਕਿਵੇਂ ਲੱਗ
ਇੱਕ ਤਾਂ ਯਾਰ ਆਹ ਮੱਖੀਆਂ ਜਾਂ ਤੈਨੂੰ ਨਹੀਂ ਤੰਗ ਕਰਦੀਆਂ ਮੱਖੀਆਂ ਜਿਹੀਆਂ?
ਮੱਖੀ ਕਿਵੇਂ ਲੱਗ ਜੂ? ਮਾਲ ਛਕ ਕੇ ਦੇਖ, ਮੱਖੀ ਤਾਂ ਤੂੰ ਹੀ ਉੱਡੂਗੀ।
ਕਿਹੜਾ ਖਾਣਾ ਮਾਲ ਫਿਰ, ਸਾਨੂੰ ਵੀ ਦੱਸ ਦੇ, ਖਵਾ ਦੇ।
ਬੱਚਾ, ਤੂੰ ਸਾਡੇ ਸਮਾਨ ਤੋਂ ਕੀ ਲੈਣਾ, ਇਹ ਬਹੁਤ ਤੰਗ ਕਰਦੇ ਆ।
ਹੂੰ ਕਿੱਡੇ ਕਿੱਡੇ ਲੀਡ। ਓਹੋ, ਉਹ ਭੈਣ ਦੇ ਯਾਰ ਦਾ ਮਿੱਧਿਆ ਹੈਗਾ, ਸੱਬਲਾਂ ਵਰਗੇ ਲੀਡ ਸਿੱਟੇ ਪਏ ਨੇ ਸਾਰੀ ਗਲੀ 'ਚ।
ਹਾਂ ਸ਼ੇਰਾ, ਕਿੱਧਰ ਜਾਣਾ?
ਕੋਈ ਨਹੀਂ ਬਾਬਾ, ਇੱਥੇ ਰਿਸ਼ਤੇਦਾਰੀ 'ਚ ਸਾਗ ਫੜਾਉਣ ਆਇਆ ਸੀ ਮੈਂ।
ਸਾਗ ਸਾਨੂੰ ਵੀ ਦੇ ਦਿਆ ਕਰ, ਕੋਈ ਰਿਸ਼ਤੇਦਾਰਾਂ ਚ ਹੀ ਸਾਗ ਫੜਾਈ ਜਾਂਦਾ ਰਹਿੰਦਾ।
ਕੋਈ ਨਹੀਂ ਬਾਬਾ, ਤੈਨੂੰ ਵੀ ਖਵਾ ਦਾਂਗੇ, ਗੱਲ ਕਿਹੜੀ ਕਰਦਾ।
ਕੀ ਹੈ ਇਹਦੇ ਚ?
ਇਹਦਾ ਸਾਗ ਹੈ ਬਾਬਾ।
ਮਾੜਾ ਲਵੇ ਬਾਈ, ਦਿਖਾ ਸਾਨੂੰ ਵੀ ਸਾਗ ਇਹ।
ਉਹ ਬਾਬਾ, ਐਡੀ ਉਮਰ ਹੋ ਗਈ ਤੇਰੀ, ਸਾਗ ਦਾ ਕਿਉਂ ਦੇਖਿਆ ਤੂੰ? ਸਾਗ ਹੀ ਨਹੀਂ ਦੇਖਿਆ ਕਦੇ?
ਸਾਗ ਕਈ ਪੰਥੀ ਹੁੰਦੇ ਨੇ ਬੱਚਾ, ਬਾਈ ਉਰੇ ਦਿਖਾ ਕੇ ਜਾ ਸਾਨੂੰ ਵੀ।
ਬਾਬਾ ਕੌਣ ਆ ਤੂੰ?
ਮੈਂ ਧੰਨੇ ਦਾ ਭਾਈ ਆ।
ਅੱਛਾ, ਤਾਂ ਹੀ ਅੰਤਰੇ ਲੈਣਾ, ਸਾਰਾ ਲੁੰਗ ਲਾਣਾ ਇੱਕੋ ਜਿਹੀ ਲੱਗਦਾ।
ਹੂੰ ਬਾਇਆ ਬਾਇਆ।
ਉਹ ਚੱਲਦਾ ਬਾਬਾ, ਮੈਂ ਮੁੜਨਾ ਛੇਤੀ।
ਮਖਾ ਨਹੀਂ ਆਇਆ ਵਾ ਬਾਇਆ।
ਉਹ ਕਾਹਨੂੰ, ਮੈਂ ਚਲੋ ਯਾਰ ਬਾਬਾ, ਮੈਂ ਮੁੜਨਾ ਛੇਤੀ।
ਨਹੀਂ ਨਹੀਂ, ਮਖਾ ਸਾਨੂੰ ਵੀ ਦਿਖਾ ਕੇ ਜਾ ਸਾਗ।
ਉਹ ਬਾਬਾ, ਸਾਗ ਦਾ ਕੀ ਦੇਖਣਾ ਤੂੰ, ਐਡਾ ਤੇ ਉਮਰ ਹੋ ਗਈ ਤੂੰ ਸਾਗ ਹੀ ਨਹੀਂ ਦੇਖਿਆ ਕਦੇ?
ਸਾਗ ਕਈ ਭਾਂਤੀ ਹੁੰਦੇ ਨੇ, ਫਿਰ ਤਾਂ ਮੈਂ ਸਮਝ ਗਿਆ ਤੇਰੀ ਗੱਲ ਬੱਚਾ, ਬਾਇਆ।
ਬਾਬਾ ਆ ਗਲੀ 'ਚ ਇੰਨੇ ਕੁ- ਕੁੱਤਿਆਂ ਨੇ ਲੀੜ ਜਿਹੇ ਪਏ, ਕੀ ਗੱਲਬਾਤ ਹੈ?
ਹਾਂ, ਇਹਦਾ ਬੰਦਿਆਂ ਨਾਲ ਦੇ ਹੋ ਰਹੇ ਨੇ ਪੁੱਤ, ਹੁਣ ਇਹਨਾਂ ਨੂੰ ਕੀ ਦੱਸੀਏ।
ਬਾਬਾ, ਇੱਥੇ ਮੱਖੀਆਂ ਜਿਵੇਂ ਉੱਡੀ ਹੋਈ ਦੇਖੇ ਤੇ ਕੇਸ ਤਾਂ ਨਹੀਂ ਕਰ ਰਿਹਾ ਬਾਬਾ ਕੋਈ?
ਲੱਗਦਾ ਚਾਦਰੀ ਦਾ ਕੁਛ ਨਹੀਂ, ਤਾਂ ਜਵਾਕ ਲਾ ਦਿੰਦੇ ਮਿੱਠੇ ਵਾਲੇ ਹੱਥ।
ਨਾ ਨਾ ਬਾਬਾ, ਮਿੱਠੇ ਮੁੱਠੇ ਵਾਲੀਆਂ ਕੋਈ ਨਹੀਂ, ਮੱਖੀਆਂ ਤਾਂ ਵੱਡੀਆਂ ਨੇ, ਥੱਲੇ ਮਾਰ ਦੇਗਾ।
ਹੂੰ ਨਾ ਨਾ।
ਮਾੜੀ ਜਿਹੀ ਚੈੱਕ ਕਰ।
ਉਹ ਭੁੰਡੀ, ਉਹ ਤੈਨੂੰ ਬੋਲ ਮਾਰੀ ਜਾਂਦਾ ਮੈਂ ਓਏ ਕਦੋਂ ਦਾ। ਉਹ ਭੁੰਡੀ ਆ ਭੈਣ ਦਾ ਯਾਰ, ਸਾਗ ਕਿੱਧਰ ਗਿਆ ਹੈ? ਭੈਣ ਦਾ ਪੱਤਾ ਵੀ ਨਹੀਂ ਇੱਥੇ ਤਾਂ। ਬੱਕ- ਬੱਕਰਾ ਤਾਂ ਨਹੀਂ ਖਾ ਗਿਆ ਯਾਰ ਸਾਗ ਹੈ? ਭੁੰਡੀ ਓਏ, ਓ ਭੁੰਡੀ, ਭੈਣ ਦਾ ਭੁੰਡੀ ਕਿੱਧਰ? ਤੂੰ ਤਾਂ ਨਹੀਂ ਖਾ ਗਿਆ ਸਾਗ ਭੈਣ ਦੇਣਿਆ ਯਾਰ? ਸਾਗ ਇੰਨਾ ਸਾਗ ਤਾਂ ਬੱਕਰਾ ਖਾ ਨਹੀਂ ਸਕਦਾ ਭੈਣ ਦਾ, ਇਹਨੇ ਪੱਤਾ ਵੀ ਨਹੀਂ ਛੱਡਿਆ ਯਾਰ। ਦੀਂਦਾ ਭੁੰਡੀ ਵੀ ਨਹੀਂ ਯਾਰ। ਹੈਂ, ਕਿੱਧਰ ਵਗ ਗਿਆ ਹੋਇਆ ਯਾਰ? ਦੇਖਾਂ ਬਾਹਰ ਮੈਂ। ਉਹ ਭੁੰਡੀ ਓਏ, ਓ ਭੁੰਡੀ, ਭੁੰਡੀ ਓਏ, ਓ ਭੁੰਡੀ।
ਸਰਦਾਰ ਨੂੰ ਤਾਂ ਕੀ ਪਤਾ, ਸਾਗ ਤਾਂ ਪਹੁੰਚ ਗਿਆ ਮੈਡਮ ਕੋਲੇ। ਓ ਮੈਡਮ ਜੀ, ਮੈਡਮ, ਮੈਡਮ।
ਗੇਟ 'ਚ ਪਤਾ ਨਹੀਂ ਕੌਣ ਆ, ਦੇਖ ਕੇ ਆਉਣੀ ਆ ਮੈਂ। ਬੈਠੋ ਤੁਸੀਂ। ਕੌਣ ਆ? ਪਤਾ ਨਹੀਂ ਕੌਣ ਆ, ਗੇਟ ਖੜਕਾਈ ਜਾਂਦੇ ਆ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ, ਕਿਵੇਂ ਭੁੰਡੀ?
ਮੈਡਮ, ਮੈਂ ਤਾਂ ਤੁਹਾਡੇ ਵਾਸਤੇ ਸਾਗ ਲਿਆ ਜੀ, ਭੁੰਡੀ ਨਾ ਕਹੋ ਜੀ ਮੈਨੂੰ।
ਅੱਛਾ ਅੱਛਾ, ਚੱਲ ਭੁੰਡੀ ਚ।
ਮੈਡਮ, ਦਾਸ ਨੂੰ ਪਿਆਰ ਨਾਲ ਭਮੱਕੜ ਕਹਿੰਦੇ ਨੇ ਜੀ।
ਅੱਛਾ ਅੱਛਾ, ਚੱਲ ਕੋਈ ਨੀ, ਭੁੰਡੀ ਤੇ ਭਮੱਕੜ ਚ ਕੀ ਫਰਕ ਆ? ਕੱਲਾ ਹੀ ਆਇਆ ਅੱਜ?
ਹਾਂਜੀ, ਸਰਦਾਰ ਨੇ ਭੇਜਿਆ ਜੀ ਮੈਨੂੰ ਸਾਗ ਲੈ ਕੇ।
ਤੇ ਸਰਦਾਰ ਆਪ ਨੀ ਆਇਆ ਨਾਲ?
ਸਰਦਾਰ ਨੂੰ ਕੰਮ ਪੈ ਗਿਆ ਸੀਗਾ ਜੀ ਕੋਈ। ਹਾਂਜੀ ਹਾਂਜੀ ਮੈਡਮ।
ਅੱਛਾ ਅੱਛਾ, ਚੱਲ ਕੋਈ ਨੀ, ਆ ਜਾਓ, ਬੈਠ ਜਾਓ।
ਲੈ ਸਾਗ ਫੜਾ ਦੋ ਮੈਨੂੰ। ਪੁੰਡੀ ਬਹਿ ਜਾ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਮੈਂ ਮੈਡਮ ਮੈਡਮ ਪਾਣੀ ਨਿੱਘਾ ਜਿਹਾ ਕਰਕੇ ਲਿਆ ਦਿਓ ਚੰਗਾ ਜੀ।
ਕੋਈ ਗੱਲ ਨੀ, ਨਿੱਘਾ ਕਰ ਲਿਆਉਂਗੀ, ਬੈਠੋ।
ਗੁੜੀਆ ਤੁਸੀਂ ਕਿੱਥੋਂ?
ਹੋਰ ਪੁੰਡੀ?
ਵਧੀਆ ਵਧੀਆ ਮੈਡਮ ਸਾਰੇ ਜੀ।
ਹੋਰ ਕੰਮ ਕਾਰ ਵਧੀਆ ਚੱਲਦਾ?
ਵਧੀਆ ਵਧੀਆ ਜੀ, ਵਧੀਆ ਮੈਡਮ, ਤੁਸੀਂ ਦੱਸੋ ਜੀ, ਘਰੇ ਠੀਕ ਆ ਜੀ?
ਅੱਛਾ, ਵਧੀਆ ਵਧੀਆ, ਸਾਰੇ ਠੀਕ ਆ ਪੁੱਟੀ, ਵਧੀਆ। ਹੋਰ?
ਵਧੀਆ ਮੈਡਮ ਵਧੀਆ।
ਅੱਛਾ, ਕੰਮ ਕਾਰ ਫਿਰ ਠੀਕ ਚੱਲੀ ਜਾਂਦੇ ਨੇ? ਵਧੀਆ।
ਵਧੀਆ ਜੀ, ਵਧੀਆ ਵਧੀਆ ਜਮਾਂ ਜੀ।
ਸਰਦਾਰ ਨਹੀਂ ਆਇਆ ਹੈ ਅੱਜ ਨਾਲ ਫਿਰ ਤੇਰੇ?
ਨਾ ਉਹ ਸਰਦਾਰ ਨੂੰ ਮੈਡਮ ਕੰਮ ਸੀਗਾ ਜੀ ਕੋਈ, ਉਹਨੇ ਫਿਰ ਮੈਨੂੰ ਭੇਜਤਾ, ਕਹਿੰਦਾ ਯਾਰ ਤੂੰ ਫੜਾ ਕੇ ਆ ਕਹਿੰਦਾ।
ਅ- ਅੱਛਾ ਅੱਛਾ।
ਹਾਂ ਜੀ ਹਾਂ।
ਹੋਰ?
ਬਾਕੀ ਸਾਗ ਤਾਂ ਮੈਂ ਹੀ ਤੋੜ ਕੇ ਲਿਆਇਆ ਜੀ। ਮੈਂ ਹਾਂ ਜੀ ਹਾਂ, ਜਿੱਦੇ ਤੁਸੀਂ ਕਿਹਾ ਮੈਂ ਤਾਂ ਉੱਦੇ ਦੀ ਲੱਭਣ ਲੱਗ ਗਿਆ ਸੀਗਾ ਜੀ ਸਾਗ।
ਅੱਛਾ ਅੱਛਾ। ਅੱਛਾ ਅੱਛਾ, ਉਹਦੇ ਨਾਲ ਸਾਗ ਹੀ ਭਾਲੀ ਜਾਂਦਾ।
ਹਾਂਜੀ ਹਾਂਜੀ ਹਾਂ। ਹਾਂ ਜੀ ਹਾਂ ਮੈਡਮ।
ਅੱਛਾ ਹਾਂ, ਮੈਂ ਵੀ ਸੋਚਿਆ ਸੀ, ਮੈਂ ਕਿਹਾ ਪਤਾ ਨੀ ਕੀ ਗੱਲ ਹੋ ਗਈ, ਗੇੜੇ ਨਹੀਂ ਮਾਰਿਆ ਉਹਨਾਂ ਨੇ।
ਨਹੀਂ ਨਹੀਂ ਮੈਡਮ, ਫਿਰ ਉਹ ਕੰਮ ਹੋ ਗਿਆ ਸੀਗਾ ਜੀ, ਥੋੜਾ ਉਲਝ ਗਏ ਸੀਗੇ ਕੰਮ 'ਚ ਜੀ।
ਅੱਛਾ ਅੱਛਾ ਹਾਂ, ਚਲ ਊਂ ਆਇਆ ਜਵਾਨ ਪਕਾਤੀ, ਸਾਗ ਲਿਆ ਤਾ।
ਹਾਂਜੀ ਹਾਂ। ਜਮਾ ਮੈਡਮ ਜਮਾ ਜੀ, ਕੋਈ ਚੱਕਰ ਹੀ ਨਹੀਂ, ਕੋਈ ਹੋਰ ਦੱਸੋ ਜੀ ਕੋਈ ਸੇਵਾ, ਕੋਈ ਚੱਕਰ ਨਹੀਂ।
ਹੂੰ, ਬਸ ਬਸ, ਸਾਗ ਲਿਆ ਤਾਂ ਬਹੁਤਾ, ਚੱਲ ਹੂੰ।
ਹਾਂ ਜੀ ਹਾਂ।
ਹੋਰ ਫਿਰ ਭੁੰਡੀ, ਦੁੱਧ ਵੀ ਹੁੰਦਾ?
ਮੈਡਮ ਭੁੰਡੀ ਨਾ ਕਿਹਾ ਕਰੋ, ਭੁੰਡੀ ਨਾ ਕਹੋ ਜੀ, ਮੱਖਣ ਕਰ।
ਚੱਲ ਕੋਈ ਨੀ, ਭਮੱਕੜ ਕਹਿ ਦੂੰਗੀ।
ਹਾਂ ਜੀ ਹਾਂ ਮੈਡਮ।
ਹੋਰ ਭਮੱਕੜ, ਦੁੱਧ ਦੁੱਧ ਹੁੰਦਾ ਆਪਣੇ?
ਹਾਂ ਮੈਡਮ, ਫੜਾ ਜਾ ਕਰੂੰਗਾ ਜੀ ਮੈਂ, ਕੋਈ ਚੱਕਰ ਨਹੀਂ।
ਅੱਛਾ। ਅ- ਫਿਰ ਲਿਆਉਣ ਅੱਜ ਨਹੀਂ ਲੈ ਕੇ ਆਇਆ?
ਉਹ ਅੱਜ ਮੈਡਮ ਧਿਆਨ ਚ ਨਹੀਂ ਰਿਹਾ, ਕੋਈ ਚੱਕਰ ਨਹੀਂ ਮੈਡਮ, ਸਵੇਰ ਆਪਣਾ ਤੁਹਾਨੂੰ ਫੜਾ ਡੇਲੀ ਫੜਾ ਜਾ ਕਰੂੰਗਾ ਜੀ ਆਪ।
ਅੱਛਾ। ਚੱਲ ਕੋਈ ਨੀ, ਉਹਨੂੰ ਨਾਲੇ ਸਰਦਾਰ ਨੂੰ ਕਹਿ ਦੀ ਲੱਸੀ ਲੁੱਸੀ ਫੜਾ ਜੂਗਾ, ਨਾਲੇ ਦੁੱਧ ਲਿਆਇਓ।
ਕੋਈ ਨਹੀਂ ਮੈਡਮ, ਸਰਦਾਰ ਦਾ ਜੀ ਮਾਰ ਕੇ ਕੁੱਕੀ ਦਾ ਕਾਰਡ ਜੀ ਉਹਦਾ ਉਲਝਿਆ ਰਹਿੰਦਾ ਜੀ, ਉੱਟਲਾ ਰਹਿੰਦਾ, ਉਹਨੂੰ ਕਿਹੜਾ ਪਤਾ ਲੱਗਦਾ ਜੀ।
ਚੱਲ ਕੋਈ ਨੀ, ਤੂੰ ਇੱਕ ਵਾਰੀ ਉਹਨੂੰ,
ਕੋਈ ਨਹੀਂ ਮੈਡਮ, ਐ ਹੈਗਾ ਜੀ, ਕੋਈ ਚੱਕਰ ਹੀ ਨਾ ਮੰਨੋ ਜੀ, ਡੇਲੀ ਫੜਾ ਜਾ ਕਰੂੰਗਾ ਜੀ, ਕੋਈ ਚੱਕਰ ਨਹੀਂ।
ਕੋਈ ਨੀ ਕੋਈ ਨੀ, ਉਹਨੂੰ ਇੱਕ ਵਾਰੀ ਮੇਰਾ ਸੁਨੇਹਾ ਲਾਈ ਕਿ ਤੈਨੂੰ ਸਿਮਰਨ ਮੈਡਮ ਯਾਦ ਕਰਦੀ ਸੀਗੀ।
ਕੋਈ ਨਹੀਂ ਕੋਈ ਨਹੀਂ, ਸੁਨੇਹਾ ਤਾਂ ਲਾ ਦੂੰਗਾ ਮੈਡਮ ਤੁਹਾਡਾ, ਪਰ ਮੈਨੂੰ ਪਤਾ ਨਾ ਜੀ ਉਹ ਤੋਂ ਨਿਕਲ ਹੀ ਨਹੀਂ ਜਾਂਦਾ ਜੀ, ਪਸ਼ੂਆਂ 'ਚ ਉਲਝਿਆ ਰਹਿੰਦਾ ਸਾਰਾ ਦਿਨ ਜੀ।
ਹਾਂ ਨਾਲੇ ਰਸ ਕੋਈ ਨੀ, ਤੁਸੀਂ ਇੱਕ ਵਾਰੀ ਕਹਿ ਕੇ ਦੇਖਿਓ ਕਿ ਸਿਮਰਨ ਮੈਡਮ ਯਾਦ ਕਰਦੇ ਸੀ ਤੈਨੂੰ।
ਨਾ ਨਾ ਕੋਈ ਨਹੀਂ ਮੈਡਮ, ਕਹਿ ਦੂੰਗਾ ਜੀ।
ਹਾਂ, ਜ਼ਰੂਰ ਕਹਿਓ ਚੰਗਾ।
ਕਹਿ ਦੂੰਗਾ ਜੀ, ਕਹਿ ਦੂੰਗਾ, ਕਹਿ ਦੂੰਗਾ।
ਹੂੰ, ਫੜਾ ਜਾ ਕਰੋ ਲੱਸੀ ਲੁੱਸੀ ਤਾਂ ਸੰਗੋ ਨੂੰ।
ਨਾ ਨਾ ਮੈਡਮ, ਡੇਲੀ ਫੜਾ ਜਾ ਕਰੂੰ, ਕੋਈ ਚੱਕਰ ਹੀ ਨਹੀਂ ਮੰਨੋ ਜੀ ਤੁਸੀਂ। ਕੋਈ ਨਹੀਂ ਕੋਈ ਨਹੀਂ, ਹੋਰ ਕੋਈ ਸੇਵਾ ਦੱਸੋ ਮੈਡਮ, ਕੋਈ ਹੋਰ ਕੁਝ ਚਾਹੀਦਾ ਹੋਵੇ ਜੀ।
ਹੂੰ। ਹੋਰ ਬਸ ਬਸ, ਆਹੀ ਸੇਵਾ ਤਾਂ ਇੰਨੀ ਬਹੁਤ ਆ, ਤੁਸੀਂ ਚੱਲ ਸਾਗ ਦੇ ਗਏ।
ਨਾ ਨਾ ਮੈਡਮ ਕੋਈ ਨਹੀਂ, ਦੱਸ ਦਿਆ ਕਰੋ ਮੈਡਮ, ਕੋਈ ਨਹੀਂ, ਸਾਗ ਦਾ ਜੀ ਆਪਣਾ ਫੜਾ ਜਾਇਆ ਕਰੂੰਗਾ ਜੀ ਮੈਂ, ਇੱਕ ਦੱਸ ਦਿਓ ਕਿੰਨੇ ਕੁ ਦਿਨਾਂ ਬਾਅਦ ਫੜਾ ਕੇ ਜਾਇਆ ਕਰਨਾ।
ਹੂੰ, ਬਸ ਆਹ। ਚਲੋ ਹੁਣ ਤਾਂ ਕਿਹੜਾ ਹਜੇ ਲੋੜ ਨਹੀਂ, ਪੰਜ ਛੇ ਦਿਨ ਤਾਂ।
ਹਾਂ ਜੀ ਹਾਂ।
ਚੱਲ ਫੇਰ ਜਦੋਂ ਬਣਾਉਣਾ ਹੋਇਆ, ਕਿਹੜਾ ਆਪਾਂ ਰੋਜ਼ ਹੀ ਬਣਾਉਂਦੇ ਆ ਸਾਗ।
ਉਹ ਸਰਦਾਰ ਦਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ ਮੈਡਮ, ਉਹ ਤਾਂ ਉੱਟਿਆ ਰਹਿੰਦਾ ਜੀ ਪਸ਼ੂਆਂ 'ਚ, ਪਸ਼ੂਆਂ ਵਰਗਾ ਹੋਇਆ ਰਹਿੰਦਾ ਜੀ, ਉਹਨੂੰ ਕੀ ਪਤਾ ਲੱਗਦਾ।
ਫਿਰ ਉਹਨੂੰ ਕੰਮ ਕਾਰ ਵੱਧ ਨੇ ਨਾ, ਤਾਂ ਕਰਕੇ ਫਿਰ ਤੈਨੂੰ ਪਤਾ। ਹਾਂ।
ਹੋਰ ਜੀ, ਮੈਂ ਤਾਂ ਉੱਦੇ ਦਾ ਜਿੱਦੇ ਤੁਸੀਂ ਸਾਗ ਆਖਿਆ, ਮੈਂ ਤਾਂ ਉੱਦੇ ਦਾ ਸਾਗ ਲੱਭਦਾ ਫਿਰਦਾ ਜੀ। ਹੋਰ ਜੀ ਹੋਰ, ਮੈਂ ਤਾਂ ਜੀ ਬਹੁਤ ਸਾਗ ਤੋੜਿਆ ਮੈਡਮ।
ਅੱਛਾ। ਅੱਛਾ ਅੱਛਾ। ਮੈਨੂੰ ਕਿਹਾ ਸੀ ਸਰਦਾਰ ਨੇ, ਕਹਿੰਦਾ ਸਿਮਰਨ ਸਾਗ ਭੇਜੂੰਗਾ ਮੈਂ।
ਹਾਂ, ਮੈਂ ਤਾਂ ਹੀ ਫਿਰ ਮੁੜ ਕੇ ਆਪਣੀ ਕੋਈ ਗੱਲਬਾਤ ਹੀ ਨਹੀਂ ਹੋਈ ਹੈਗੀ ਗੀ।
ਉਹ ਕਹਿੰਦਾ ਜੀ ਫਿਰ ਕਹਿੰਦਾ ਮੈਂ ਤਾਂ ਕਹਿੰਦਾ ਥੋੜਾ ਜਿਹਾ ਬਿਜੀ ਆ ਜੀ, ਕਹਿੰਦਾ ਫਿਰ ਤੂੰ ਵਗ ਜਾ ਜੀ, ਕਹਿੰਦਾ ਜੀ।
ਅੱਛਾ ਅੱਛਾ।
ਹਾਂ ਜੀ ਹਾਂ।
ਚੱਲ ਫਿਰ ਉਹਨੂੰ ਕੰਮ ਕਾਰ ਵੀ ਵੱਧ ਰਹਿੰਦੇ ਨੇ ਨਾ, ਤੈਨੂੰ ਪਤਾ ਉਹਦਾ ਅਮ, ਕੰਮ ਕਾਰ ਹੈ ਹੀ ਏਦਾਂ ਦਾ ਗਾ।
ਹਾਂ ਜੀ ਹਾਂ।
ਹੂੰ ਹੂੰ।
ਹਾਂ ਜੀ ਹਾਂ, ਨਾ ਨਾ ਠੀਕ ਆ ਮੈਡਮ।
ਤੇ ਹੋਰ ਸਿਹਤਾਂ ਠੀਕ ਰਹਿੰਦੀਆਂ ਨੇ ਵਧੀਆ?
ਬਸ ਵਧੀਆ ਮੈਡਮ, ਵਧੀਆ। ਹਾਂ ਵਧੀਆ ਜੀ, ਵਧੀਆ ਵਧੀਆ।
ਅੱਛਾ ਅੱਛਾ।
ਹਾਂ ਜੀ ਹਾਂ। ਇਹ ਗੁੜੀਆ ਮੈਡਮ ਕੌਣ?
ਇਹ ਭਤੀਜੀ ਹੈ ਮੇਰੀ।
ਅੱਛਾ ਜੀ ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂ, ਆਈ ਹੋਈ ਹੈ ਮੇਰੇ ਕੋਲ, ਲਿਆਂਦੀ ਹੋਈ ਹੈ।
ਤੇ ਪੜ੍ਹਦੀ ਹੈ ਮੈਡਮ ਇਹ?
ਨਾ ਨਾ, ਕਰਾਉਣੀ ਐਡਮਿਸ਼ਨ ਇਹਦੀ।
ਅੱਛਾ ਜੀ ਅੱਛਾ।
ਹਾਂ, ਲਾਵਾਂਗੇ ਬਸ, ਮੈਂ ਕਰਾ ਕੇ ਆਉਣੀ ਐਡਮਿਸ਼ਨ ਇਹਦੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹੂੰ, ਇੱਥੇ ਹੀ ਰਹੂਗੀ ਹੁਣ ਮੇਰੇ ਕੋਲ।
ਅੱਛਾ ਅੱਛਾ, ਠੀਕ ਹੈ ਮੈਡਮ, ਚਲੋ ਵਧੀਆ ਜੀ, ਵਧੀਆ ਜੀ।
ਹੂੰ। ਹਾਂਜੀ ਹਾਂ। ਹੋਰ ਤੁਸੀਂ ਦੱਸੋ, ਘਰੇ ਠੀਕ ਆ ਸਾਰੇ ਵਧੀਆ?
ਵਾਹ ਵਧੀਆ ਮੈਡਮ, ਵਧੀਆ ਜੀ ਵਧੀਆ, ਸਾਰੇ ਚੜ੍ਹਦੀ ਕਲਾ 'ਚ ਨੇ।
ਅੱਛਾ। ਹੋਰ ਫਿਰ ਨਸ਼ਾ ਪੱਤਾ ਫੁੱਲ ਚੱਲਦਾ?
ਹੋਰ ਮੈਡਮ ਆਪਾਂ ਤਾਂ ਨਸ਼ਾ ਰਹਿਤਾ ਜੀ, ਆਪਾਂ ਤਾਂ ਨਹੀਂ ਕਰਦੇ ਨਸ਼ਾ ਨੁਸ਼ਾ ਜੀ।
ਅੱਛਾ ਅੱਛਾ।
ਆਪਾਂ ਨੂੰ ਉਹਦਾ ਥੋੜਾ ਮੋਟਾ ਜਿਹਾ ਪਤਾ ਜੀ ਮੈਨੂੰ ਸਰਦਾਰ ਦਾ, ਤੇ ਮੇਰੀ ਪਿੱਠ ਪਿੱਛੇ ਹੀ ਨਹੀਂ ਪਤਾ ਵੀ ਹੋਰ ਵੀ ਸਕਦਾ ਹੋਵੇ ਜੀ ਕੋਈ।
ਉਹ ਤਾਂ ਜ਼ਰੂਰ ਕਰਦਾ ਸਰਦਾਰ ਤਾਂ।
ਆਪਾਂ ਨੂੰ ਹੋਏ ਤਾਂ ਭੁੱਕੀ ਤੇ ਦਾਰੂ ਦਾ ਤਾਂ ਪਤਾ ਹੀ ਮੈਨੂੰ, ਹੋਰ ਕੋਈ ਪਤਾ ਨਹੀਂ।
ਅੱਛਾ ਅੱਛਾ।
ਹਾਂ ਜੀ ਹਾਂ।
ਸਰਦਾਰ ਤਾਂ ਕਰਦਾ ਫਿਰ ਨਸ਼ਾ ਮੈਨੂੰ ਲੱਗਦਾ।
ਹਾਂ ਜੀ ਹਾਂ ਮੈਡਮ, ਕਰਦਾ ਜੀ ਉਹ ਤਾਂ ਜੀ। ਹਾਂ ਜੀ ਹਾਂ।
ਅੱਛਾ ਅੱਛਾ।
ਆਪਾਂ ਤਾਂ ਮੈਡਮ ਅੱਜ ਤੱਕ ਇੰਨੀ ਉਮਰ ਹੋ ਗਈ ਜੀ, ਮੈਂ ਤਾਂ ਨਹੀਂ ਗਿਆ ਜੀ ਕਦੇ ਨਸ਼ੇ ਦੇ ਕੋਲੇ।
ਅੱਛਾ ਅੱਛਾ।
ਹਾਂ, ਆਪਾਂ ਤਾਂ ਜੀ ਨਸ਼ਾ।
ਉਹ ਤਾਂ ਮੈਂ ਦੇਖਿਆ ਸੀ ਨਾ ਉਹਦੇ, ਦੇਖਿਆ ਸੀ ਤੇ ਮੈਂ ਉਹ।
ਅੱਛਾ ਅੱਛਾ ਮੈਡਮ, ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂ।
ਇਹ ਫਿਰ ਮੈਡਮ ਜਦੋਂ ਤੁਸੀਂ ਅਹ, ਆਪਣਾ ਸੋਲੂਏ ਵੇਲੇ ਉਦੋਂ ਤਾਂ ਨਹੀਂ ਕੋਈ, ਉਦੋਂ ਕਿਵੇਂ ਸੀਗਾ ਜੀ ਬੰਦਾ ਇਹ?
ਹਮ। ਉਦੋਂ ਹੀ ਮੈਨੂੰ ਉਹ ਤੇ ਡਾਊਟ ਜਿਹਾ ਹੋਇਆ ਸੀ।
ਅੱਛਾ ਅੱਛਾ, ਠੀਕ ਹੈ ਮੈਡਮ, ਠੀਕ ਹੈ ਜੀ।
ਹਾਂ, ਜਦੋਂ ਪੜ੍ਹਦਾ ਹੁੰਦਾ ਸੀ, ਉਦੋਂ ਮੈਂ ਪੜ੍ਹਦੀ ਸੀ, ਸੋਲਗਾ ਵਿੱਚ ਦਾ ਸੀ, ਉਦੋਂ ਨਹੀਂ ਸੀ ਉਹ ਨਸ਼ਾ ਨੁਸ਼ਾ ਜਿਹਾ ਕਰਦਾ।
ਅੱਛਾ ਅੱਛਾ, ਠੀਕ ਹੈ ਜੀ।
ਹੁਣ ਤਾਂ ਮੈਨੂੰ ਲੱਗਦਾ ਲੱਗ ਲੁੱਗ ਨਾ ਗਿਆ ਹੋਵੇ ਨਸ਼ਾ ਕਰਨਾ।
ਹੋਰ ਜੀ ਹੋਰ, ਉਹ ਤਾਂ ਫਿਰ ਜੀ ਹੂੰ।
ਹੂੰ ਹੂੰ।
ਉਹਦਾ ਪਤਾ ਹੀ ਲੱਗਦਾ ਮੈਡਮ, ਉਹ ਤਾਂ ਉੱਟਲਾ ਰਹਿੰਦਾ ਜੀ ਸਾਰਾ ਦਿਨ ਜੀ, ਉਹਦਾ ਪਤਾ ਹੀ ਨਹੀਂ ਲੱਗਦਾ ਹੈਗਾ ਜੀ। ਆਹ ਸਾਗ ਦੀ ਤਾਂ ਮੈਡਮ ਗੱਲ ਹੀ ਨਹੀਂ ਕੀਤੀ ਜੀ ਉਹਨੇ ਕੋਈ ਜਮੀ ਮੈਡਮ, ਮੈਂ ਯਾਦ ਕਰਾਇਆ ਜੀ।
ਅੱਛਾ। ਕੀਤੀ ਨਹੀਂ ਸੀ? ਤੇ ਮੈਨੂੰ ਕਹਿ ਉਹ ਜਾਂਦਾ ਹੋਇਆ ਕਹਿ ਕੇ ਤਾਂ ਹੋ ਗਿਆ ਸੀ, ਕਹਿੰਦਾ ਸਿਮਰਨ ਸਾਗ ਭੇਜੂਗਾ ਮੈਂ।
ਉਹ ਕਿ- ਕਿਹੜਾ ਮੈਡਮ, ਕਿਹੜਾ ਮੈਂ ਤੋੜ ਕੇ ਲਿਆਇਆ ਜੀ, ਮੈਂ ਕਿਹਾ ਜੀ ਉਹਨੂੰ ਮੈਂ ਸਾਗ ਲਿਆ ਜੀ।
ਅੱਛਾ ਅੱਛਾ।
ਹਾਂ ਜੀ ਹਾਂ, ਉਹ ਨਾ ਨਾ ਜੀ।
ਚੱਲ ਕੋਈ ਨੀ, ਫਿਰ ਵੀ ਉਹਨੂੰ ਮੈਸੇਜ ਲਾਈ ਮੇਰਾ, ਉਹਨੂੰ ਕਹੀਂ ਕਿ ਤੇਰੀ ਸਿਮਰਨ ਮੈਡਮ ਯਾਦ ਕਰਦੀ ਸੀ, ਕਹਿੰਦੀ ਸਰਦਾਰਾ ਕਹਿੰਦੇ ਜਾ ਕੇ ਆਈ।
ਨਾ ਕੋਈ ਨਹੀਂ ਮੈਡਮ, ਸੁਨੇਹਾ ਤਾਂ ਲਾ ਦੂੰਗਾ ਲਾ ਦੂੰਗਾ ਮੈਡਮ, ਕੋਈ ਚੱਕਰ ਨਹੀਂ, ਕੋਈ ਨਾ ਜੀ ਕੋਈ ਨਾ। ਹੂੰ, ਤੇ ਆਹ ਦੁੱਧ ਵਾਲਾ ਤੁਸੀਂ ਟੈਨਸ਼ਨ ਫਰੀ ਹੋ ਜਾਓ ਮੈਡਮ, ਦੁੱਧ ਤੇ ਲੱਸੀ ਤੁਹਾਨੂੰ ਆਮ ਕਰ ਦਾਂਗੇ ਜੀ, ਮੈਂ ਡੇਲੀ ਲਿਆਇਆ ਕਰੂੰਗਾ ਜੀ।
ਹੂੰ।
ਹਾਂ ਹਾਂ, ਕੋਈ ਚੱਕਰ ਨਾ ਮੰਨਿਓ, ਕੋਈ ਚੱਕਰ ਨਾ ਮੰਨਿਓ, ਆਪਾਂ ਬੈਠੇ ਆ ਮੈਡਮ, ਕੋਈ ਚੱਕਰ ਹੀ ਨਾ ਮੰਨਿਓ ਜੀ।
ਠੀਕ ਆ ਠੀਕ ਆ। ਉਹ ਬਸ ਠੀਕ ਆ ਠੀਕ ਆ।
ਹਾਂ ਜੀ ਹਾਂ।
ਠੀਕ ਹੈ ਠੀਕ ਹੈ ਠੀਕ ਹੈ। ਚੱਲ ਬੈਠ ਤੂੰ, ਮੈਂ ਚਾਹ ਬਣਾ ਲਿਆ ਘੁੱਟ ਕੁ।
ਨਹੀਂ ਨਹੀਂ ਮੈਡਮ, ਚਾਹ ਨਹੀਂ, ਚਾਹ ਨਹੀਂ ਬਣਾਉਣੀ ਮੈਡਮ, ਨਾ ਨਾ ਚਾਹ ਨਹੀਂ ਬਣਾਉਣੀ ਮੈਡਮ।
ਕਿਉਂ? ਬਣਾ ਲਿਆ ਮੈਂ ਦੋ ਘੁੱਟਾਂ ਚਾਹ ਬਣਾ।
ਨਹੀਂ ਨਹੀਂ ਮੈਡਮ, ਚਾਹ ਨਹੀਂ ਬਣਾਉਣੀ ਮੈਡਮ, ਕਵੇਲਾ ਹੋ ਰਿਹਾ, ਮੈਨੂੰ ਜਾਣ ਦਿਓ, ਫਿਰ ਸਰਦਾਰ ਵੀ ਮੈਨੂੰ ਉਡੀਕੀ ਜਾਂਦਾ ਹੋਊ।
ਅੱਛਾ ਅੱਛਾ। ਹਾਂ ਹਾਂ।
ਤੇ ਸਾਗ ਬਣਾ ਲਿਓ ਮੈਡਮ ਤੁਸੀਂ ਕਦੇ, ਤੇ ਸਾਗ ਲੈ ਕੇ ਜਾਵਾਂਗੇ ਜੀ। ਹਾਂ ਜੀ ਹਾਂ।
ਹਾਂ ਹਾਂ, ਕੋਈ ਨੀ ਜ਼ਰੂਰ, ਜਿੱਦੇ ਹੁਣ ਤਾਂ ਫਿਰ ਲੇਟ ਹੋ ਗਏ ਨਾ, ਤੂੰ ਆਇਆ ਹੀ ਲੇਟ ਆਗਾ ਹੈ।
ਹਾਂ ਜੀ ਹਾਂ।
ਚੱਲ ਕੋਈ ਨੀ, ਫੇਰ ਆਪਾਂ ਬਣਾ ਲਾਂਗੇ ਸਾਗ।
ਤੇ ਮੈਡਮ ਤੁਹਾਡੇ ਹਸਬੈਂਡ ਨੇ ਫਿਰ ਕਦੋਂ ਆਉਣਾ ਜੀ?
ਹਸਬੈਂਡ ਮੈਨੂੰ ਲੱਗਦਾ ਕਹਿੰਦੇ ਨੇ ਕਿ ਫਰਵਰੀ ਮਾਰਚ ਚ ਆ ਰਹੇ ਨੇ।
ਅੱਛਾ ਅੱਛਾ, ਠੀਕ ਹੈ ਮੈਡਮ, ਠੀਕ ਹੈ।
ਹਾਂਜੀ ਹਾਂ ਹਾਂ। ਕੋਈ ਨੀ, ਮਿਲਾਉਂਗੀ ਤੁਹਾਨੂੰ ਜ਼ਰੂਰ।
ਨਾ ਨਾ ਕੋਈ ਨਹੀਂ ਕੋਈ ਨਹੀਂ ਮੈਡਮ।
ਸਰਦਾਰ ਨੂੰ ਵੀ ਮਿਲਾਉਣਾ ਉਹਨਾਂ ਨਾਲ।
ਨਹੀਂ ਠੀਕ ਹੈ ਮੈਡਮ, ਠੀਕ ਹੈ ਜੀ।
ਹਾਂ ਹਾਂ, ਉਹ ਕਹਿੰਦੇ ਸੀ, ਕਹਿੰਦੇ ਵੀ ਮਿਲਣਾ ਗਾ।
ਠੀਕ ਹੈ ਠੀਕ ਹੈ ਮੈਡਮ।
ਹੂੰ, ਹੋਰ?
ਵਾਹ ਵਧੀਆ ਵਧੀਆ ਜੀ ਵਧੀਆ।
ਤੇ ਉਹਦਾ ਕੰਮ ਵਧੀਆ ਚੱਲੀ ਜਾਂਦਾ ਸਰਦਾਰ ਦਾ, ਡੰਗਰ ਪਸ਼ੂਆਂ ਦਾ?
ਹਾਂ ਹਾਂ ਵਧੀਆ ਮੈਡਮ, ਵਧੀਆ ਜੀ, ਠੀਕ ਹੈ ਜੀ ਹਾਂ।
ਅੱਛਾ ਅੱਛਾ। ਹੂੰ, ਦੇਖ ਲੈ ਚਾਹ ਤਾਂ ਬਣ ਜਾਂਦੀ ਪੁੱਤ, ਦੋ ਮਿੰਟ ਲੱਗਣਗੇ।
ਨਹੀਂ ਨਹੀਂ ਮੈਡਮ, ਨਹੀਂ ਨਹੀਂ, ਚਲੋ ਠੀਕ ਹੈ ਮੈਡਮ, ਚੱਲਦਾ ਜੀ ਮੈਂ। ਹਾਂਜੀ ਹਾਂਜੀ ਠੀਕ ਹੈ ਮੈਡਮ, ਠੀਕ ਹੈ।
ਠੀਕ ਹੈ ਜੀ।
ਆ ਲਾ ਲਿਓ ਮੈਡਮ, ਬਾਹਰ ਲਾ ਲਿਓ ਜੀ।
ਬਸ ਮੈਂ ਕਰਦੀ ਹਾਂ ਬੰਦ।